ਭਗਵੰਤ ਮਾਨਾ, ਨੋਟ ਕਰ ਲਾ, ਨਾ ਤੇਰੀ ਵਿਜੀਲੈਂਸ ਕੋਲੋਂ ਸਾਨੂੰ ਡਰ ਈ ਤੇ ਨਾ ਤੇਰੀ ਪੁਲਿਸ ਕੋਲੋਂ ਡਰ ਈ। ਜਦੋਂ ਮਰਜ਼ੀ ਵੇਖ ਲਈਂ ਆ ਕੇ, ਅਸੀਂ ਤੇਰਾ ਮੁਕਾਬਲਾ ਕਰਾਂਗੇ। ਇਹ ਡਰਾਮੇਬਾਜ਼, ਇਹ ਕਦੀ ਸਟੇਜਾਂ ਤੇ ਖਲੋਂਦਾ। ਓ ਮੁੱਖ ਮੰਤਰੀ ਬਣ, ਭੰਡ ਨਾ ਬਣ। ਤੇਰੇ ਨਾਲੋਂ ਤੇ ਭੰਡ ਚੰਗੇ ਨੇ, ਜਿਹੜੀ ਆਪਣੀ punjab ਤੇ ਆਪਣੀ ਕੌਮ ਦੀ ਗੱਲ ਕਰਦੇ ਨੇ। ਤੇ ਤੈਨੂੰ ਗੱਲ ਆਉਂਦੀ ਆ, ਪਤਾ ਨਹੀਂ ਕਿੱਥੋਂ ਦੀ ਕਿੱਧਰ ਲੈ ਕੇ ਗੱਲ ਚਲਾ ਜਾਂਦਾ। ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਉਹ ਪਹਿਲੋਂ ਆਪ ਤੇ ਸ਼ਰਾਬ ਛੱਡ ਦੋ ਜਿਹੜੇ ਤੁਸੀਂ ਬੈਠੇ ਹੋ। ਪਹਿਲਾਂ ਤੁਸੀਂ ਤੇ ਕਰ ਦੋ ਕਿ ਅਸੀਂ ਨਸ਼ਾ punjab 'ਚ ਨਾ ਕੋਈ ਮੰਤਰੀ ਪੀਏਗਾ ਤੇ ਨਾ ਕੋਈ ਸੰਤਰੀ ਹੋਏਗਾ। ਤੇ ਰਾਤ ਦੀਆਂ ਮਹਿਫਲਾਂ ਜਿਸ ਦਿਨ ਬੰਦ ਹੋ ਗਈਆਂ, ਉਸ ਦਿਨ punjab 'ਚ ਨਸ਼ਾ ਬੰਦ ਹੋ ਜੂ। ਤੇ ਉਹ ਬੰਦ ਕਰੇਗੀ ਆ ਕੇ congress ਕਰੇਗੀ।